ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਇਹਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਅੱਜ ਆਪਾਂ ਚੱਲੇ ਹਾਂ ਜੀ nagar kirtan ਤੇ, ਗੁਰਦੁਆਰਾ ਸਾਹਿਬ ਚੱਲ ਰਹੇ ਹਾਂ। ਹੁਣ ਆਪਣਾ ਕੀਰਤਨ ਤੁਰਨ ਵਾਲਾ ਹੀ ਹੈ ਜੀ। ਚਲੋ ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਜੀ। ਜੁੜੇ ਰਹੋ ਬਲੌਗ ਦੇ ਐਂਡ ਤੱਕ, ਦੇਖਿਓ ਜੀ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਆਪਾਂ। ਦੇਖੋ ਜੀ ਗੁਰਦੁਆਰਾ ਸਾਹਿਬ, ਆਹ ਨਾਲ ਪਾਰਕ ਹੈ। ਹਲੇ nagar kirtan ਤੁਰਿਆ ਨਹੀਂ ਹੈਗਾ, ਹਲੇ ਸੰਗਤ ਆ ਹੀ ਰਹੀ ਹੈ। ਲਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਆ ਗਏ ਹਾਂ। ਬਾਕੀਆਂ ਨੂੰ ਦੇਖੋ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ।
ਘਟ ਘਟੇ ਸਭਨਾ ਵਿੱਚ ਏਕੋ ਏਕੋ ਰਾਮ ਪਧਾਰੋ ਰਾਮ। ਇਕਨਾ ਪ੍ਰਭ ਦੂਰ ਵਸੈ, ਇਕਨਾ ਮਨ ਆਧਾਰੋ ਰਾਮ। ਇਕਨਾ ਮਨ ਆਧਾਰੋ ਸਿਰਜਣਹਾਰੋ, ਵਡਭਾਗੀ ਗੁਰ ਪਾਇਆ। ਘਟ ਘਟ ਹਰ ਪ੍ਰਭ ਏਕੋ ਸੁਆਮੀ ਗੁਰਮੁਖ।
ਫੜ ਲਾ, ਫੜ ਲਾ, ਮੋਹਰੇ ਚੱਕਦੇ ਆ।
ਆ ਜਾ ਮੋਰੇ ਆ ਜਾ। ਸਤਿ ਸ੍ਰੀ ਅਕਾਲ।
ਪੌੜੀਆਂ ਚੜ੍ਹਨ ਲੱਗੇ ਕੰਧ ਤੇ, ਪੌੜੀਆਂ ਚੜ੍ਹਨ ਲੱਗੇ ਕੰਧ ਤੇ, ਪਰਖਣੇ ਬਹਾਦਰੀ ਦਾ ਢੰਗ, ਬੋਲਿਆ ਸ਼ੇਰਾਂ ਦੇ ਉੱਤੇ ਗਿੱਦੜਾ, ਹੱਲਾ ਬੋਲਿਆ ਸ਼ੇਰਾਂ ਦੇ ਉੱਤੇ ਗਿੱਦੜਾ। ਹੱਲਾ ਬੋਲਿਆ ਸ਼ੇਰਾਂ ਦੇ ਉੱਤੇ ਗਿੱਦੜਾ, ਪਹਾੜ ਅੱਗੋਂ ਟੁੱਟ ਪਏ ਨਿਹੰਗ। ਉੱਚਾ ਹੋ ਜਾ ਬਨੇਰਿਓ ਨਾਰ ਖਾਂ, ਉੱਚਾ ਹੋ ਜਾ ਬਨੇਰਿਓ ਨਾਰ ਖਾਂ।
ਸੌ ਵਰਤਾਉਣਾ ਨਹੀਂ ਉੱਥੇ ਪਿਆ ਉਹਨਾਂ ਦੇ ਘਰੇ
ਕਿੱਥੇ ਆ? ਕਿਹਦੇ
ਵਹੁਟੀ ਦੇ।
ਇੰਦਾ ਖੜਾ ਬਗਲੀ ਪਾ ਵਰਤਾ ਲੈਣਾ ਉਹਨਾਂ ਨੇ। ਉਹ ਖੜੇ ਆ।
ਉੱਚਾ ਹੋ ਜਾ ਬਨੇਰਿਓ ਨਾਰ ਖਾਂ, ਗੁਰੂ ਸਾਹਿਬ ਦੇ ਫਰਕ ਪੈ ਕੱਢਿਆ ਕਮਾਨ ਚੋਂ ਸਪੋਲੀਆਂ, ਗੁਰਾਂ ਕੱਢਿਆ ਕਮਾਨ ਚੋਂ ਸਪੋਲੀਆਂ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ,
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ, ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਬਦਲੇ ਦੇ ਵਾਸੀ ਗੋਬਿੰਦ ਸਿੰਘ ਜੀ, ਬਦਲੇ ਦੇ ਵਾਸੀ ਗੋਬਿੰਦ ਸਿੰਘ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ,
ਅੰਦਰਲੇ ਪਾਸੇ ਹੋ ਜਾ, ਅੰਦਰਲੇ ਪਾਸੇ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ
ਨੀਲੇ ਵਾਲੇ ਗੋਬਿੰਦ ਸਿੰਘ ਜੀ, ਨੀਲੇ ਵਾਲੇ ਗੋਬਿੰਦ ਸਿੰਘ ਜੀ।
ਲਓ ਜੀ, ਹੁਣ Nagar kirtan ਦੀ ਸਮਾਪਤੀ ਆ, ਮੁੜ ਕੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਓਏ, ਨੋਕੀਆ ਦੇ ਵਲੌਗ ਬਣਾਈ ਜਾਂਦੇ। ਲਿਆ ਮੈਂ ਬਣਾਵਾਂ। ਇੱਦਾਂ ਵੀ ਹੈਲੋ ਗਾਇਸ, ਨਹੀਂ ਤੂੰ ਬਾਅਦ ਚ ਬੋਲਦਾ। ਹੈਲੋ ਮੁੰਡੇ। ਚੁੱਪ।